ਤੁਸੀਂ ਵੀ ਇੱਥੇ ਅੱਜ ਪਹੁੰਚੇ ਹੋ, ਬੜੀ ਦੂਰ ਤੋਂ ਚੱਲ ਕੇ ਆਏ ਹੋ, ਕਿਹੜੀ ਵਜ੍ਹਾ ਤੁਹਾਨੂੰ ਖਿੱਚ ਕੇ ਲਿਆਉਂਦੀ ਹੈ ਇੱਥੇ?
ਬੇਅਦਬੀਆਂ ਜਿਹੜੀਆਂ ਹੈ, ਜੋ ਵੀ ਉਹਦੇ ਵਿੱਚ ਇਹਨਾਂ ਘਿਨਾਉਣੀਆਂ ਹਰਕਤਾਂ ਕਰਦਾ ਹੈ, ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਅਤੇ ਅਸੀਂ ਸਾਰੇ ਹੀ ਧਰਮਾਂ ਵਾਲੇ ਇਕੱਠੇ ਹਾਂ। ਮੈਂ ਮਸੀਹ ਭਾਈਚਾਰੇ ਤੋਂ ਆਇਆ ਹਾਂ। ਮੈਂ ਇੰਟਰ ਰਿਲੀਜੀਅਸ ਡਾਇਲੋਗ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਅਤੇ ਡਾਇਸਿਸ ਆਫ ਜਲੰਧਰ ਵੱਲੋਂ ਇੱਥੇ ਉਹਨਾਂ ਦਾ ਮੈਸੇਜ ਕਨਵੇ ਕਰਨ ਦੇ ਲਈ ਪਹੁੰਚਿਆ ਹਾਂ ਤੇ ਮੈਂ ਦੱਸਣਾ ਚਾਹੁੰਦਾ ਹਾਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੂੰ ਅਤੇ ਕੋਆਰਡੀਨੇਟਰ, ਇਸ ਧਰਨੇ ਦੇ ਕੋਆਰਡੀਨੇਟਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਕਿ ਅਸੀਂ ਮਸੀਹ ਭਾਈਚਾਰਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹਾਂ। ਕੁਝ ਅਣਪਛਾਤੇ ਵਿਅਕਤੀਆਂ ਨੇ ਚਰਚ ਦੀਆਂ ਕੰਧਾਂ ਨੂੰ ਟੱਪ ਕੇ ਉੱਥੇ ਪਵਿੱਤਰ ਮੂਰਤੀਆਂ ਨੂੰ ਖੰਡਿਤ ਕੀਤਾ, ਉਹਨਾਂ ਦੇ ਸਿਰ ਕਲਮ ਕੀਤੇ ਅਤੇ ਗਿਰਜੇ ਘਰ ਦੀ ਗੱਡੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਧਰਨੇ ਮੁਜ਼ਾਹਰੇ ਕੀਤੇ ਗਏ, ਬਟ ਨਤੀਜਾ ਹੁਣ ਤੱਕ ਬੇਨਤੀਜਾ ਹੈ ਕਿ ਜਦੋਂ ਇਹਨਾਂ ਨੂੰ ਆਪਣੀ ਲੋੜ ਹੁੰਦੀ ਕਾਨੂੰਨ ਬਣਾਉਣ ਦੀ, ਭਾਵੇਂ ਖੇਤੀ ਦੇ ਤਿੰਨ ਕਾਲੇ ਕਾਨੂੰਨ ਬਣਾਏ, ਇਹਨਾਂ ਨੇ ਰਾਤੋਂ ਦਿਨ ਨਹੀਂ ਚੜ੍ਹਨ ਦਿੱਤਾ ਤੇ ਰਾਸ਼ਟਰਪਤੀ ਜੀ ਨੂੰ ਵੀ ਕੋਲ ਬੁਲਾ ਕੇ ਮਿੰਟੋ ਮਿੰਟੀ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਬਣਾ ਦਿੱਤੇ। ਸਾਰੇ ਧਰਮਾਂ ਦੀ, ਹਿੰਦੂ, ਮੁਸਲਮ, ਸਿੱਖ ਭਾਈਚਾਰੇ ਦੀ ਆਵਾਜ਼ ਹੈ ਕਿ ਬੇਅਦਬੀਆਂ ਕਰਨ ਵਾਲਿਆਂ ਦੇ ਵਿਰੁੱਧ ਸਖਤ ਕਾਨੂੰਨ ਬਣਾਇਆ ਜਾਵੇ, ਪਰ ਕੇਂਦਰ ਦੀ ਸਰਕਾਰ ਹੁਣ ਤੱਕ ਇਸ ਮੁੱਦੇ ਤੇ ਨਹੀਂ ਆਈ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਭਾਈ ਗੁਰਜੀਤ ਸਿੰਘ ਖਾਲਸਾ ਦੀ ਇਕੱਲੀ ਲੜਾਈ ਨਹੀਂ ਗੀ, ਹੁਣ ਸਾਰੇ ਹੀ ਧਰਮ ਮਿਲ ਕੇ ਇਸ ਬੇਅਦਬੀਆਂ ਤੇ ਕਾਨੂੰਨ ਬਣਾਉਣ ਦੇ ਲਈ ਸਖਤ ਹਨ।
ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ ਜੀ ਤਾਂ ਬੇਅਦਬੀਆਂ ਦੇ ਮੁੱਦੇ ਜ਼ੋਰ ਸ਼ੋਰ ਦੇ ਨਾਲ ਫਿਰ ਚੱਕੇ ਜਾਂਦੇ ਆ ਕਿ ਅਸੀਂ ਕਾਨੂੰਨ ਬਣਾਵਾਂਗੇ, ਅਸੀਂ ਇਨਸਾਫ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਇਹ ਉਹਨਾਂ ਸਮਿਆਂ ਦੇ ਦੌਰਾਨ ਹੀ ਕਿਉਂ ਹੁੰਦਾ?
ਜਦੋਂ ਵੀ ਭਾਈ ਗੁਰਜੀਤ ਸਿੰਘ ਖਾਲਸਾ ਸਾਨੂੰ ਕਾਲ ਕਰਨਗੇ, ਅਸੀਂ ਗੱਡੀਆਂ ਭਰ ਭਰ ਕੇ ਇਹਨਾਂ ਦੇ ਕੋਲ ਆਵਾਂਗੇ ਤਾਂ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਬੇਅਦਬੀਆਂ ਤੇ ਕੋਈ ਸਖਤ ਕਾਨੂੰਨ ਬਣਾਵੇ। ਹੁਣ ਅੰਗਰੇਜ਼ ਸਾਡੇ ਤੇ ਜਿਵੇਂ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਅਪਣਾ ਕੇ ਰਾਜ ਕਰਕੇ ਗਿਆ ਸੀ, ਬਟ ਹੁਣ ਉਹ ਦਾਅ ਨਹੀਂ ਖੇਡਿਆ ਜਾਣਾ।
ਅੰਗਰੇਜ਼ ਤਾਂ ਚੱਲ ਗਏ ਜੀ, ਫਿਰ ਹੁਣ ਇਹਨਾਂ ਨੂੰ ਕਿੱਦਾਂ ਦੇਖਦੇ ਹੋ?
ਹੁਣ ਬਿਲਕੁਲ ਇੱਕੋ ਹੀ ਸਾਡੀ ਆਵਾਜ਼ ਹੈ ਸਾਰੇ ਧਰਮਾਂ ਦੀ ਕਿ ਬੇਅਦਬੀਆਂ ਕਰਨ ਵਾਲੇ ਜੋ ਵੀ ਹਨ, ਉਹਨਾਂ ਨੂੰ ਉਮਰ ਕੈਦ ਤੱਕ ਦੀ ਤਜਵੀਜ਼ ਦੀ ਸਜ਼ਾ ਦਿੱਤੀ ਜਾਵੇ।
ਸਮਾਣਾ 'ਚ ਬੇਅਦਬੀਆਂ ਦੇ ਖਿਲਾਫ ਕਾਨੂੰਨ ਬਣਾਉਣ ਦੇ ਲਈ ਸਰਬ ਧਰਮ ਸੰਮੇਲਨ ਰੱਖਿਆ ਗਿਆ, ਸਾਰੇ ਧਰਮਾਂ ਦੇ ਲੋਕ ਆਏ ਹੈ। ਸੋ ਸਾਡੇ ਨਾਲ ਜਸਵੀਰ ਮਸੀਹ ਜੀ ਹੈ, ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾ ਚੈਨਲ ਦੇ।
ਧੰਨਵਾਦ ਜੀ ਤੁਹਾਡਾ।
ਕਿਵੇਂ ਦੇਖਦੇ ਹੋ, ਤੁਸੀਂ ਵੀ ਇੱਥੇ ਅੱਜ ਪਹੁੰਚੇ ਹੋ, ਬੜੀ ਦੂਰ ਤੋਂ ਚੱਲ ਕੇ ਆਏ ਹੋ, ਕਿਹੜੀ ਵਜ੍ਹਾ ਤੁਹਾਨੂੰ ਖਿੱਚ ਕੇ ਲਿਆਉਂਦੀ ਹੈ ਇੱਥੇ ਕਿ ਇੱਕ ਸਿੱਖ ਨੌਜਵਾਨ ਜਿਹੜਾ ਹੈਗਾ ਉਹ ਟਾਵਰ ਤੇ ਚੜ੍ਹਿਆ ਬੈਠਾ ਹੈ ਤੇ ਤੁਸੀਂ ਇੱਥੇ ਜਾਣਾ ਹੀ ਜਾਣਾ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕੇਂਦਰ ਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਬੇਅਦਬੀਆਂ ਜਿਹੜੀਆਂ ਹੈ, ਜੋ ਵੀ ਉਹਦੇ ਵਿੱਚ ਇਹਨਾਂ ਘਿਨਾਉਣੀਆਂ ਹਰਕਤਾਂ ਕਰਦਾ ਹੈ, ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਇਸ ਕਰਕੇ ਪਿਛਲੇ ਸਾਢੇ ਅੱਠ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਜੀ ਖਾਲਸਾ ਟਾਵਰ ਤੇ ਚੜ੍ਹੇ ਨੇ ਅਤੇ ਅਸੀਂ ਸਾਰੇ ਹੀ ਧਰਮਾਂ ਵਾਲੇ ਇਕੱਠੇ ਹਾਂ। ਮੈਂ ਮਸੀਹ ਭਾਈਚਾਰੇ ਤੋਂ ਆਇਆ ਹਾਂ। ਮੈਂ ਇੰਟਰ ਰਿਲੀਜੀਅਸ ਡਾਇਲੋਗ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਅਤੇ ਡਾਇਸਿਸ ਆਫ ਜਲੰਧਰ ਵੱਲੋਂ ਇੱਥੇ ਉਹਨਾਂ ਦਾ ਮੈਸੇਜ ਕਨਵੇ ਕਰਨ ਦੇ ਲਈ ਪਹੁੰਚਿਆ ਹਾਂ ਤੇ ਮੈਂ ਦੱਸਣਾ ਚਾਹੁੰਦਾ ਹਾਂ ਭਾਈ ਗੁਰਜੀਤ ਸਿੰਘ ਖਾਲਸਾ ਜੀ ਨੂੰ ਅਤੇ ਕੋਆਰਡੀਨੇਟਰ, ਇਸ ਧਰਨੇ ਦੇ ਕੋਆਰਡੀਨੇਟਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਕਿ ਅਸੀਂ ਮਸੀਹ ਭਾਈਚਾਰਾ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹਾਂ। ਭਾਵੇਂ ਕਿ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੱਟੀ ਇੱਕ ਕਸਬਾ ਹੈ ਜਿੱਥੇ ਕੈਥੋਲਿਕ ਚਰਚ ਹੈ, ਉੱਥੇ ਵੀ ਬੇਅਦਬੀ ਹੋਈ। ਕੁਝ ਅਣਪਛਾਤੇ ਵਿਅਕਤੀਆਂ ਨੇ ਚਰਚ ਦੀਆਂ ਕੰਧਾਂ ਨੂੰ ਟੱਪ ਕੇ ਉੱਥੇ ਪਵਿੱਤਰ ਮੂਰਤੀਆਂ ਨੂੰ ਖੰਡਿਤ ਕੀਤਾ, ਉਹਨਾਂ ਦੇ ਸਿਰ ਕਲਮ ਕੀਤੇ ਅਤੇ ਗਿਰਜੇ ਘਰ ਦੀ ਗੱਡੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਧਰਨੇ ਮੁਜ਼ਾਹਰੇ ਕੀਤੇ ਗਏ, ਬਟ ਨਤੀਜਾ ਹੁਣ ਤੱਕ ਬੇਨਤੀਜਾ ਹੈ। ਮੈਂ ਕੇਂਦਰ ਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਹਾਂ ਕਿ ਕੈਪਟਨ ਅਮਰਿੰਦਰ ਨੇ ਵੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਸ ਕੀਤਾ ਸੀ ਕਿ ਬੇਅਦਬੀਆਂ ਦੇ ਘਿਨਾਉਣੀਆਂ ਹਰਕਤਾਂ ਨੂੰ ਰੋਕਣ ਦੇ ਲਈ ਜੇਕਰ ਇੱਕ ਹੱਲ ਹੈ ਤਾਂ ਉਹ ਹੈ ਸਖਤ ਕਾਨੂੰਨ, ਤੇ ਸਖਤ ਕਾਨੂੰਨ ਬਣਾਇਆ ਜਾਵੇ। ਪਰ ਹੁਣ ਤੱਕ ਕੇਂਦਰ ਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹਨਾਂ ਨੇ ਬਿਲਕੁਲ ਵੀ ਇਸ ਕਾਨੂੰਨ ਵੱਲ ਧਿਆਨ ਨਹੀਂ ਦਿੱਤਾ। ਭਾਵੇਂ ਕਿ ਮੈਂ ਦੱਸ ਦੇਣਾ ਚਾਹੁੰਦਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਜਦੋਂ ਇਹਨਾਂ ਨੂੰ ਆਪਣੀ ਲੋੜ ਹੁੰਦੀ ਕਾਨੂੰਨ ਬਣਾਉਣ ਦੀ, ਭਾਵੇਂ ਖੇਤੀ ਦੇ ਤਿੰਨ ਕਾਲੇ ਕਾਨੂੰਨ ਬਣਾਏ, ਇਹਨਾਂ ਨੇ ਰਾਤੋਂ ਦਿਨ ਨਹੀਂ ਚੜ੍ਹਨ ਦਿੱਤਾ ਤੇ ਰਾਸ਼ਟਰਪਤੀ ਜੀ ਨੂੰ ਵੀ ਕੋਲ ਬੁਲਾ ਕੇ ਮਿੰਟੋ ਮਿੰਟੀ ਇਹਨਾਂ ਨੇ ਤਿੰਨ ਕਾਲੇ ਕਾਨੂੰਨ ਬਣਾ ਦਿੱਤੇ। ਜਦ ਕਿ ਅਸੀਂ ਕਹਿ ਰਹੇ ਹਾਂ, ਲੋਕ ਕਹਿ ਰਹੇ ਹਨ, ਲੋਕਾਂ ਦੀ ਇਹ ਆਵਾਜ਼ ਹੈ, ਸਾਰੇ ਧਰਮਾਂ ਦੀ, ਹਿੰਦੂ, ਮੁਸਲਮ, ਸਿੱਖ ਭਾਈਚਾਰੇ ਦੀ ਇਹ ਆਵਾਜ਼ ਹੈ ਕਿ ਬੇਅਦਬੀਆਂ ਕਰਨ ਵਾਲਿਆਂ ਦੇ ਵਿਰੁੱਧ ਸਖਤ ਕਾਨੂੰਨ ਬਣਾਇਆ ਜਾਵੇ, ਪਰ ਕੇਂਦਰ ਦੀ ਸਰਕਾਰ ਹੁਣ ਤੱਕ ਇਸ ਮੁੱਦੇ ਤੇ ਨਹੀਂ ਆਈ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਭਾਈ ਗੁਰਜੀਤ ਸਿੰਘ ਖਾਲਸਾ ਦੀ ਇਕੱਲੀ ਲੜਾਈ ਨਹੀਂ ਗੀ, ਹੁਣ ਸਾਰੇ ਹੀ ਧਰਮ ਮਿਲ ਕੇ ਇਸ ਬੇਅਦਬੀਆਂ ਤੇ ਕਾਨੂੰਨ ਬਣਾਉਣ ਦੇ ਲਈ ਸਖਤ ਹਨ। ਅਸੀਂ ਵੀ ਸਾਰੇ ਮਸੀਹ ਭਾਈਚਾਰਾ ਭਾਈ ਗੁਰਜੀਤ ਸਿੰਘ ਖਾਲਸਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਤੇ ਹਾਂ।
ਕਿੰਨੀ ਕੁ ਪੀੜ ਮਹਿਸੂਸ ਕਰਦੇ ਹੋ ਜਦੋਂ ਅਜਿਹੀ ਘਟਨਾ ਸੁਣਦੇ ਹੋ, ਤੇ ਕੀ ਲੱਗਦਾ ਕੌਣ ਹੈ ਇਹਨਾਂ ਦੇ ਪਿੱਛੇ? ਜਦੋਂ ਸਾਰੇ ਭਾਈਚਾਰੇ ਇਕੱਠੇ ਬੈਠੇ ਆ, ਕਿਸੇ 'ਚ ਕੋਈ ਦਰਾਰ ਹੈ ਨਹੀਂ, ਕਿਸੇ 'ਚ ਕੋਈ ਆਪਸ ਵਿਤਕਰਾ ਹੈ ਨਹੀਂ ਕਿਸੇ ਦੇ ਨਾਲ, ਜਾਂ ਭੇਦਭਾਵ ਹੈ ਨਹੀਂ, ਤਾਂ ਫਿਰ ਕਰਨ ਵਾਲੇ ਕਿੱਥੋਂ ਆ ਜਾਂਦੇ ਜੀ?
ਮੈਂ ਦੱਸ ਦੇਣਾ ਚਾਹੁੰਦਾ ਆਪ ਜੀ ਦੇ ਮਾਧਿਅਮ ਰਾਹੀਂ ਕਿ ਭਾਰਤ ਦੇ ਵਿੱਚ ਸੈਕੂਲਰਿਜ਼ਮ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਘੱਟ ਗਿਣਤੀਆਂ ਦੇ ਖਿਲਾਫ ਹਮੇਸ਼ਾ ਹੀ, ਭਾਵੇਂ ਭਾਰਤ ਦੀ ਮਨੀਕਰਨ ਸਟੇਟ ਹੋਵੇ, ਭਾਵੇਂ ਕੋਈ ਵੀ ਸਟੇਟ ਹੋਵੇ, ਜਿੱਥੇ ਘੱਟ ਗਿਣਤੀਆਂ ਨੂੰ ਦਬਾਉਣ ਦੇ ਲਈ ਹਮੇਸ਼ਾ ਹੀ ਕਾਨੂੰਨ ਬਣਾਏ ਜਾਂਦੇ ਨੇ। ਤੇ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਕੋਈ ਵੀ ਸਾਰੇ ਹੀ ਧਰਮ ਪਿਆਰ ਦਾ ਸੁਨੇਹਾ ਦਿੰਦੇ ਨੇ। ਖਾਸ ਕਰਕੇ ਕ੍ਰਿਸਚਨ ਕਮਿਊਨਿਟੀ ਦੇ ਲੋਕ ਹਮੇਸ਼ਾ ਚਰਚਾਂ ਵਿੱਚ ਪ੍ਰਾਰਥਨਾ ਕਰਦੇ ਨੇ ਕਿ ਅਸੀਂ ਸਾਰੇ ਹੀ ਸਾਂਝੇ ਹਾਂ, ਸਾਰੇ ਹੀ ਧਰਮ ਸਾਂਝੇ ਨੇ ਅਤੇ ਏਕਤਾ ਦਾ ਸਬੂਤ ਨੇ। ਪਰ ਕੁਝ ਲੋਕ, ਕੁਝ ਕਾਲੀਆਂ ਭੇਡਾਂ ਜਿਹੜੀਆਂ ਧਰਮਾਂ ਵਿੱਚ ਵਿਤਕਰਾ ਪੈਦਾ ਕਰਨੀਆਂ ਚਾਹੁੰਦੀਆਂ ਨੇ, ਧਰਮਾਂ ਵਿੱਚ ਤਰੇੜ ਪਾਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਪਛਾਣ ਕੇ ਉਹਨਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਭਾਰਤ ਇੱਕ ਸਾਰੇ ਧਰਮਾਂ ਦਾ ਇੱਕ ਪਿਆਰਾ ਗੁਲਦਸਤਾ ਹੈ, ਇਹ ਇਸੇ ਤਰ੍ਹਾਂ ਹੀ ਖਿਲਿਆ ਫੁੱਲਿਆ ਰਹਿਣਾ ਚਾਹੀਦਾ ਹੈ।
ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਹੈ ਜੀ ਤਾਂ ਬੇਅਦਬੀਆਂ ਦੇ ਮੁੱਦੇ ਜ਼ੋਰ ਸ਼ੋਰ ਦੇ ਨਾਲ ਫਿਰ ਚੱਕੇ ਜਾਂਦੇ ਆ ਕਿ ਅਸੀਂ ਕਾਨੂੰਨ ਬਣਾਵਾਂਗੇ, ਅਸੀਂ ਇਨਸਾਫ ਦੇਵਾਂਗੇ, ਇਹ ਕਰਾਂਗੇ, ਉਹ ਕਰਾਂਗੇ। ਇਹ ਉਹਨਾਂ ਸਮਿਆਂ ਦੇ ਦੌਰਾਨ ਹੀ ਕਿਉਂ ਹੁੰਦਾ? ਸਿਰਫ ਇਲੈਕਸ਼ਨ ਦੇ ਨੇੜੇ ਹੀ ਚਰਚਾਵਾਂ ਕਿਉਂ ਹੁੰਦੀਆਂ? ਬਾਕੀ ਟਾਈਮ ਦੇ ਵਿੱਚ ਤੁਸੀਂ ਹੁਣ ਧਰਨਾ ਲਾ ਕੇ ਬੈਠੇ ਹੋ, ਤੁਸੀਂ ਕਹਿੰਦੇ ਹੋ ਕੋਈ ਗੁਹਾਰ ਨਹੀਂ ਸਾਡੀ ਸੁਣ ਰਿਹਾ।
ਤੁਹਾਡਾ ਸਵਾਲ ਬਹੁਤ ਵਧੀਆ ਹੈ। ਹੁਣ ਵੀ ਆ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਹੋਣ ਵਾਲਾ ਹੈ। ਜਦੋਂ ਪਿਛਲੇ ਇਲੈਕਸ਼ਨ ਹੋਇਆ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਹਰ ਸਟੇਜ ਤੋਂ ਇਹ ਕਹਿੰਦੇ ਸਨ ਕਿ ਬੇਅਦਬੀਆਂ ਦੇ ਮੁੱਦਿਆਂ ਤੇ ਸਖਤ ਕਾਨੂੰਨ ਬਣਾਇਆ ਜਾਵੇਗਾ, ਬਟ ਜਦੋਂ ਉਹਨਾਂ ਕੋਲ ਸੀਟ ਆ ਗਈ ਉਹ ਇਸ ਮੁੱਦੇ ਤੇ ਕਦੀ ਗੱਲ ਵੀ ਨਹੀਂ ਕਰਦੇ। ਤਾਂ ਹੁਣ ਵੀ ਮੈਂ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਹੋਂਦ ਵਿੱਚ ਆਉਣਾ ਹੈ ਤਾਂ ਸਭ ਤੋਂ ਵੱਡਾ ਇੱਕ ਟੀਚਾ ਹੈ ਕਿ ਬੇਅਦਬੀਆਂ ਤੇ ਇੱਕ ਸਖਤ ਕਾਨੂੰਨ ਬਣਾਇਆ ਜਾਵੇ, ਤਾਂ ਹੀ ਲੋਕ ਤੁਹਾਨੂੰ ਪਿਆਰ ਕਰਨਗੇ, ਤਾਂ ਹੀ ਲੋਕ ਤੁਹਾਨੂੰ ਵੋਟ ਪਾਉਣਗੇ।
ਜਸਵੀਰ ਜੀ, ਇਹਦੇ ਲਈ ਜੇ ਅੱਗੇ ਤੁਹਾਨੂੰ ਹੋਰ ਜ਼ਿਆਦਾ ਸੰਘਰਸ਼ ਤਿੱਖਾ ਕਰਨਾ ਪਿਆ ਤਾਂ ਕਿੱਥੇ ਤੱਕ ਜਾ ਸਕਦੇ ਹੋ?
ਜਿਵੇਂ ਅੱਜ ਹੀ ਸਰਬ ਧਰਮ ਬੇਅਦਬੀ ਦੇ ਮੁੱਦੇ ਤੇ ਸਾਰੇ ਹੀ ਧਰਮ ਇਕੱਠੇ ਹੋਏ ਨੇ। ਜਦੋਂ ਵੀ ਭਾਈ ਗੁਰਜੀਤ ਸਿੰਘ ਖਾਲਸਾ ਸਾਨੂੰ ਕਾਲ ਕਰਨਗੇ, ਅਸੀਂ ਗੱਡੀਆਂ ਭਰ ਭਰ ਕੇ ਇਹਨਾਂ ਦੇ ਕੋਲ ਆਵਾਂਗੇ ਤਾਂ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਉਹ ਬੇਅਦਬੀਆਂ ਤੇ ਕੋਈ ਸਖਤ ਕਾਨੂੰਨ ਬਣਾਵੇ।
ਸੋ ਬਿਲਕੁਲ, ਤੇ ਸਰਕਾਰ ਜਿਹੜੀ ਹੈਗੀ ਆ ਉਹ ਕਾਨੂੰਨ ਬਣਾਉਂਦੀ ਕਿਉਂ ਨਹੀਂ? ਆਹ ਸਵਾਲ ਇਹ ਵੀ ਵੱਡਾ ਹੈ। ਤੁਹਾਨੂੰ ਕੀ ਲੱਗਦਾ ਵੀ ਜਦੋਂ ਤੁਸੀਂ ਸਾਰੇ ਲੋਕ ਇਕੱਠੇ ਹੋ ਕੇ ਆਵਾਜ਼ ਦੇ ਰਹੇ ਹੋ ਤਾਂ ਸਰਕਾਰ ਦੀ ਮਜਬੂਰੀ ਕੀ ਲੱਗਦੀ ਹੈ, ਕਿਉਂ ਇਹ ਰੁਕਿਆ ਹੋਇਆ ਹੁਣ ਤੱਕ? ਭਾਈ ਗੁਰਪ੍ਰੀਤ ਸਿੰਘ ਨੇ ਦੱਸਿਆ ਵੀ ਫਾਈਲ ਵੀ ਕਿਤੇ ਨਾ ਕਿਤੇ ਰੁਕੀ ਖੜੀ ਹੈ ਹਜੇ ਤੱਕ।
ਤੁਹਾਡਾ ਸਵਾਲ ਬਹੁਤ ਵਧੀਆ ਹੈ ਤੇ ਤੁਹਾਨੂੰ ਵੀ ਇਹ ਦਰਦ ਹੈ ਕਿਉਂਕਿ ਅਸੀਂ ਸਾਰੇ ਹੀ ਮਿਲ ਜੁਲ ਕੇ ਰਹਿੰਦੇ ਹਾਂ ਤੇ ਸਾਡੇ ਵਿੱਚ ਵਖਰੇਵਾਂ ਪੈਦਾ ਕਰਨ ਵਾਲੇ ਕੁਝ ਲੋਕ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਵੀ ਇੱਕ ਮੁੱਦਾ ਉਛ ਉਛਾਲਿਆ ਗਿਆ ਕਿ ਸਰਕਾਰਾਂ ਨੂੰ ਕੁਝ ਮਾਫੀਆ ਚਲਾਉਂਦਾ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅਜਿਹੇ ਬਹੁਤ ਸਾਰੇ ਲੋਕ ਹਨ ਜਿਹੜੇ ਕਿਸੇ ਧਰਮ ਨੂੰ ਪਿਆਰ ਨਹੀਂ ਕਰਦੇ। ਉਹਨਾਂ ਦਾ ਇੱਕ ਮੁੱਦਾ ਸਿਰਫ ਇਹੀ ਹੈ ਕਿ ਉਹ ਆਪਣੇ ਸੌੜੇ ਸਿਆਸਤਾਂ, ਸੌੜੀ ਸਿਆਸਤ ਰਾਹੀਂ ਆਪਣੇ ਹਿੱਤ ਸੇਕਣ, ਜਿਸ ਦੇ ਨਾਲ ਅਜਿਹੇ ਕਾਨੂੰਨ ਬਣ ਗਏ ਤਾਂ ਉਹਨਾਂ ਦੀਆਂ ਮਰਜ਼ੀਆਂ ਨਹੀਂ ਚੱਲਣੀਆਂ, ਲੋਕ ਇਕੱਠੇ ਹੋ ਜਾਣਗੇ, ਲੋਕ ਪਿਆਰ ਨਾਲ ਰਹਿਣਗੇ ਤਾਂ ਉਹਨਾਂ ਨੂੰ ਪੀੜ ਹੋਊਗੀ। ਇਸ ਕਰਕੇ ਇਹ ਜਿਹੜੇ ਕਾਨੂੰਨ ਨੇ, ਭਾਵੇਂ ਕਿ ਇਹ ਲੋਕ ਪੜ੍ਹੇ ਲਿਖੇ ਨੇ, ਅਸੀਂ ਅਠਾਰ੍ਹਵੀਂ ਸਦੀ ਵਿੱਚ ਨਹੀਂ ਜਿਉਂਦੇ, ਅਸੀਂ ਹੁਣ ਇੱਕੀਵੀਂ ਸਦੀ ਵਿੱਚ ਹਾਂ। ਹੁਣ ਅੰਗਰੇਜ਼ ਸਾਡੇ ਤੇ ਜਿਵੇਂ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਅਪਣਾ ਕੇ ਰਾਜ ਕਰਕੇ ਗਿਆ ਸੀ, ਬਟ ਹੁਣ ਉਹ ਦਾਅ ਨਹੀਂ ਖੇਡਿਆ ਜਾਣਾ।
ਅੰਗਰੇਜ਼ ਤਾਂ ਚੱਲ ਗਏ ਜੀ, ਫਿਰ ਹੁਣ ਇਹਨਾਂ ਨੂੰ ਕਿੱਦਾਂ ਦੇਖਦੇ ਹੋ?
ਉਹੀ ਤਾਂ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਇਹ ਵੀ ਉਹਨਾਂ ਵਾਲੀ ਨੀਤੀ ਅਪਣਾ ਰਹੇ ਨੇ।
ਧਰਮਾਂ ਦੇ ਵਿੱਚ ਵਿਤਕਰਾ ਪੈਦਾ ਕਰਕੇ ਇਹਨਾਂ ਨੂੰ ਲੋਕਾਂ ਨੂੰ ਪਤਾ ਹੈ ਕਿ ਸਾਡੇ ਈਸ਼ਟ, ਸਾਡੇ ਧਰਮ ਗ੍ਰੰਥ ਸਾਡੇ ਲਈ ਸਭ ਕੁਝ ਹਨ। ਅਸੀਂ ਉਹਨਾਂ ਦੇ ਰਾਹੀਂ ਇੱਕ ਪਰਮੇਸ਼ਵਰ ਨੂੰ ਜਾਣਦੇ ਹਾਂ ਕਿ ਉਹ ਗੋਡ ਕੌਣ ਹੈ ਜਿਸ ਨੇ ਦੁਨੀਆ ਪੈਦਾ ਕੀਤੀ ਹੈ। ਅਸੀਂ ਉਹਨੂੰ ਮਿਲਣਾ ਚਾਹੁੰਦੇ ਹਾਂ ਉਹਦੇ ਰਾਹੀਂ। ਇਸ ਕਰਕੇ ਉਸੇ ਹੀ ਸਾਡੀ ਦੁੱਖ ਦੀ ਰਗ ਨੂੰ ਛੇੜਦੇ ਨੇ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਕੇ ਸਾਨੂੰ ਇਮੋਸ਼ਨਲ ਕਰਦੇ ਨੇ, ਜਿਸ ਦੇ ਨਾਲ ਅਸੀਂ ਆਪਸ ਵਿੱਚ ਵੰਡੇ ਜਾਂਦੇ ਹਾਂ। ਹੁਣ ਅਸੀਂ ਇੱਕ ਹਾਂ, ਅਸੀਂ ਕਦੇ ਵੀ ਵੰਡੇ ਨਹੀਂ ਜਾਵਾਂਗੇ। ਇਹਨਾਂ ਦੀ ਸੌੜੀ ਸਿਆਸਤ ਹੁਣ ਇੱਥੇ ਨਹੀਂ ਚੱਲਣੀ। ਜਿੰਨਾ ਚਿਰ ਇਸ ਬੇਅਦਬੀ ਦੇ ਮੁੱਦਾ ਕਾਨੂੰਨ ਸਖਤ ਨਹੀਂ ਬਣਦਾ, ਓਨਾ ਚਿਰ ਇੱਥੇ ਕੋਈ ਵੀ ਗੱਲ ਨਹੀਂ ਹੋਣੀ। ਹੁਣ ਬਿਲਕੁਲ ਇੱਕੋ ਹੀ ਸਾਡੀ ਆਵਾਜ਼ ਹੈ ਸਾਰੇ ਧਰਮਾਂ ਦੀ ਕਿ ਬੇਅਦਬੀਆਂ ਕਰਨ ਵਾਲੇ ਜੋ ਵੀ ਹਨ, ਉਹਨਾਂ ਨੂੰ ਉਮਰ ਕੈਦ ਤੱਕ ਦੀ ਤਜਵੀਜ਼ ਦੀ ਸਜ਼ਾ ਦਿੱਤੀ ਜਾਵੇ। Thank you so much ਜੀ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਸ਼ੁਕਰੀਆ ਜੀ, ਤੁਸੀਂ ਦੂਰ ਵੀ ਜਾਣਾ। ਤੇ ਸਾਰੇ ਧਰਮਾਂ ਦੇ ਲੋਕ ਜਿਹੜੇ ਹੈਗੇ ਆ ਇੱਥੇ ਇਕੱਠੇ ਹੋਏ ਆ, ਆਪਣੇ ਆਪਣੇ ਵਿਚਾਰ ਰੱਖੇ। ਉਹਨਾਂ ਵਿੱਚੋਂ ਜਸਵੀਰ ਮਸੀਹ ਜੀ ਸਾਡੇ ਨਾਲ ਸੀ, ਜਿਨ੍ਹਾਂ ਨੇ ਆਪਣੀ ਗੱਲ ਤੁਹਾਡੇ ਤੱਕ ਰੱਖੀ ਹੈ। ਤੁਹਾਨੂੰ ਇਹਨਾਂ ਦੇ ਵਿਚਾਰ ਕਿਸ ਤਰ੍ਹਾਂ ਲੱਗਦੇ ਆ ਤੇ ਤੁਸੀਂ ਇਸ ਪੂਰੇ ਮਸਲੇ ਬਾਰੇ ਜਾਂ ਸਰਬ ਧਰਮ ਸੰਮੇਲਨ ਬਾਰੇ, ਬੇਅਦਬੀਆਂ ਦੇ ਕਾਨੂੰਨ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।